ਦੀ ਗੱਲ ਹੁੰਦੀ ਉਦੋਂ ਪੰਜਾਬ ਦੇ ਵਿੱਚ ਮਾਰੇ ਗਏ hindu ਪਰਿਵਾਰਾਂ ਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ? ਸੰਦੀਪ ਥਾਪਰ ਦੇ ਉੱਤੇ ਕਿਰਪਾਨਾਂ ਨਾਲ ਹਮਲਾ ਕਰ ਕਰਕੇ ਉਹਦੀ ਬਾਹਾਂ ਤੋੜ ਦਿੱਤੀਆਂ ਜਾਂਦੀਆਂ, ਸਿਰ ਪਾੜ ਦਿੱਤਾ ਜਾਂਦਾ, ਉਦੋਂ ਕਿਆ ਕਿਸੇ ਨੇ ਉਹਦਾ ਹਾਲਚਾਲ ਪੁੱਛਣ ਆਇਆ? ਪਗੜੀਧਾਰੀ ਸਮਾਜ ਦਾ, ਸਿੱਖ ਸਮਾਜ ਦਾ ਇੱਕ ਵੀ ਕੋਈ ਲੀਡਰ ਸੰਦੀਪ ਥਾਪਰ ਦਾ ਹਾਲ ਪੁੱਛਣ ਨਹੀਂ ਆਇਆ। ਜਦੋਂ ਪੰਜਾਬ ਦੀ ਗੱਲ ਹੁੰਦੀ ਨਾ ਮੁੱਦਿਆਂ ਦੀ, ਜੋ ਪੰਜਾਬ ਦੀ ਗੱਲ ਕਰਦੇ ਕਰਦੇ ਸਿੱਖਾਂ ਨਾਲ ਜੋੜ ਦਿੱਤਾ ਜਾਂਦਾ, ਕਿਉਂ ਨਹੀਂ ਪੰਜਾਬ ਨਾਲ ਜੋੜਿਆ ਜਾਂਦਾ? ਮੈਂ ਤਾਂ ਪ੍ਰਮਾਤਮਾ ਨੂੰ ਕਹਾਂ ਵੀ ਮੇਰਾ ਯਾਰ ਪਰਮਜੀਤ ਸਿੰਘ ਦੀ ਜ਼ਿੰਦਗੀ ਖੁਸ਼ਹਾਲ ਰੱਖੀ, ਪਰ ਪਰਮਜੀਤ ਤਾਂ ਮੇਰੇ ਲਈ ਦੁਆ ਨਾ ਕਰੇ, ਇਦਾਂ ਕਿਉਂ? ਜਦੋਂ ਬਾਰਡਰ ਤੇ ਫਿਲਮ ਪ੍ਰਮੋਸ਼ਨ ਲਈ ਆਏ ਹੈ, ਉਹਨਾਂ ਨੂੰ ਨਾਲੋਂ ਨਾਲ ਬਾਰਡਰ ਪਾਰ ਕਰਕੇ Pakistan 'ਚ ਹੀ ਆਪਣਾ ਬੋਰੀਆ ਬਿਸਤਰਾ ਲੈ ਕੇ ਚਲਾ ਜਾਣਾ ਚਾਹੀਦਾ, ਆਪਣਾ ਕਾਰੋਬਾਰ, ਆਪਣਾ ਘਰ-ਬਾਰ ਉੱਥੇ ਹੀ ਲੈ ਜਾਣਾ ਚਾਹੀਦਾ ਸੀ। ਸਨੀ ਦਿਓਲ ਦੀ ਫਿਲਮ ਆਈ ਗਦਰ, ਸਨੀ ਦਿਓਲ ਵਰਗਾ ਦੇਸ਼ ਭਗਤ ਕੋਈ ਨਹੀਂ, ਪਰ ਜਦੋਂ ਲੋਕਾਂ ਨੇ ਲੱਖਾਂ ਵੋਟਾਂ ਨੂੰ ਪਾ ਕੇ ਨਾ ਲੋਕਾਂ ਨੇ ਸਾਂਸਦ ਬਣਾਇਆ ਗੁਰਦਾਸਪੁਰ ਚੋਂ, ਉਹ ਕਹਿੰਦੇ ਫਿਲਮਾਂ 'ਚ ਹੀ ਨਲਕੇ ਪੱਟੇ ਸੀ, ਤੇਰਾ ਟੂਟੀ ਨਹੀਂ ਲਾ ਪਾਇਆ।
ਗੱਲ
ਪੰਜਾਬ 'ਚ ਆਤੰਕਵਾਦ ਦੇਣ ਕਿਹਦੀ ਹੈ?
Pakistan ਦੇ
Pakistan. ਪੰਜਾਬ ਜਿਹੜੇ ਹਿੰਦੂਆਂ ਸਿੱਖਾਂ ਦੇ ਮੁੰਡੇ ਮਾਰੇ, ਉਹ ਦੇਣ ਕਿਹਦੀ ਹੈ? Pakistan. ਫਿਰ ਅਸੀਂ ਕਹੀਏ ਵੀ Pakistan ਬਹੁਤ ਵਧੀਆ, Pakistan ਦੇ ਲੋਕ ਬੜੇ ਅੱਛੇ। ਗੁਰਦੁਆਰੇ ਤੋੜੇ ਜਾਂਦੇ ਨੇ, ਮੰਦਿਰ ਤੋੜੇ ਜਾਂਦੇ ਨੇ, ਕਿਉਂ ਨਹੀਂ ਫਿਲਮ ਬਣਾਉਂਦਾ? guru randhawa ਨੂੰ ਪਤਾ ਵੀ ਉੱਥੇ ਫਿਲਮ ਬੈਨ ਕਰ ਦਿੱਤੀ ਜਾਣੀ, ਤਾਂ ਕਰਕੇ।
ਹਿੰਦੂਆਂ ਬਾਰੇ ਗੱਲ ਕਰ ਰਹੇ ਹੋ ਕਿ ਸਾਰਿਆਂ ਬਾਰੇ ਗੱਲ?
ਸਾਰਿਆਂ ਬਾਰੇ ਕਰੂੰਗਾ ਨਾ, ਜਦੋਂ ਤੁਸੀਂ ਮੇਰੇ ਬਾਰੇ ਗੱਲ ਕਰੋਗੇ ਮੈਂ ਤੁਹਾਡੇ ਬਾਰੇ ਵੀ ਕਰੂੰਗਾ। ਜਦੋਂ ਪੰਜਾਬ ਦੀ ਗੱਲ ਹੁੰਦੀ ਨਾ ਮੁੱਦਿਆਂ ਦੀ, ਜੋ ਪੰਜਾਬ ਦੀ ਗੱਲ ਕਰਦੇ ਕਰਦੇ ਸਿੱਖਾਂ ਨਾਲ ਜੋੜ ਦਿੱਤਾ ਜਾਂਦਾ, ਕਿਉਂ ਨਹੀਂ ਪੰਜਾਬ ਨਾਲ ਜੋੜਿਆ ਜਾਂਦਾ? ਕਿਉਂ ਨਹੀਂ ਹਿੰਦੂਆਂ ਨਾਲ ਜੋੜਿਆ ਜਾਂਦਾ? ਦੱਸੋ ਨਾ, ਕਿਉਂ ਨਹੀਂ ਗੱਲ ਕੀਤੀ ਜਾਂਦੀ ਪੰਜਾਬੀ ਦੀ ਗੱਲ ਕੀਤੀ ਜਾਂਦੀ? ਉਦੋਂ ਗੱਲ ਕੀਤੀ ਜਾਊਗੀ ਸਿਰਫ ਸਿੱਖੀ ਦੀ ਗੱਲ ਕੀਤੀ ਜਾਂਦੀ ਹੈ।
ਨਹੀਂ, ਵੈਸੇ ਦੇਖਿਆ ਜਾਵੇ ਤੁਹਾਡੇ ਵੱਲੋਂ ਸਪੋਰਟ ਕੀਤੀ ਜਾ ਰਹੀ ਹੈ।
ਜਦੋਂ 84 ਦੇ ਦੰਗਿਆਂ ਦੀ ਗੱਲ ਹੁੰਦੀ, ਉਦੋਂ ਪੰਜਾਬ ਦੇ ਵਿੱਚ ਮਾਰੇ ਗਏ hindu ਪਰਿਵਾਰਾਂ ਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ? ਮੈਂ ਤੁਹਾਡੀ ਗੱਲ ਕਰਾਂ, ਤੁਸੀਂ ਮੇਰੀ ਗੱਲ ਕਿਉਂ ਨਾ ਕਰੋ? ਜਵਾਬ
ਨਹੀਂ, ਤੁਹਾਨੂੰ ਕੀ ਲੱਗਦਾ ਕਿ ਨਹੀਂ ਨਹੀਂ ਆਵਾਜ਼ ਨਹੀਂ ਚੁੱਕੇਗੀ?
ਮੈਂ ਜਿਹੜੀ ਗੱਲ
ਨਹੀਂ, ਤੁਹਾਡੇ ਵੱਲੋਂ ਜਾਂ Shiv sena ਵੱਲੋਂ ਆਵਾਜ਼ ਨਹੀਂ ਚੁੱਕੇਗੀ?
ਕਹਿ ਰਿਹਾ, ਅਗਰ ਤੁਸੀਂ ਮੇਰੀ ਗੱਲ ਕਰੋਗੇ ਤਾਂ ਮੈਂ ਤੁਹਾਡੀ ਗੱਲ ਕਰੂੰਗਾ, ਅਗਰ ਤੁਸੀਂ ਮੇਰੇ ਬਾਰੇ ਚੰਗਾ ਸੋਚੋਗੇ ਮੈਂ ਤੁਹਾਡੇ ਬਾਰੇ ਵੀ ਚੰਗਾ ਸੋਚੂੰਗਾ। ਪਹਿਲ ਤਾਂ ਹੋਵੇ ਨਾ, ਪਹਿਲਾਂ ਤਾਂ ਸਾਨੂੰ ਦੂਰ ਕੀਤਾ ਜਾਂਦਾ।
ਮਤਲਬ ਕਿ ਨਹੀਂ, ਸਿੱਖਾਂ ਦੇ ਨਾਲ Shiv sena. ਅੱਛਾ।
ਜਦੋਂ ਪੰਜਾਬ ਦੀ ਗੱਲ ਕੀਤੀ ਜਾਂਦੀ ਨਾ, ਹਰ ਮੁੱਦੇ ਨੂੰ ਸਿੱਖ ਸਮਾਜ ਦੇ ਨਾਲ ਜੋੜ ਦਿੱਤਾ ਜਾਂਦਾ, ਕਿਉਂ ਨਹੀਂ ਉਹਨੂੰ ਪੰਜਾਬ ਦੇ ਨਾਲ ਜੋੜਿਆ ਜਾਂਦਾ? ਪੰਜਾਬੀ ਨਾਲ ਕਿਉਂ ਨਹੀਂ ਜੋੜਿਆ ਜਾਂਦਾ?
ਮਤਲਬ ਕਿ Shiv sena ਮੇਨ ਗੱਲ ਹੈ ਕਿ ਕਰ ਰਹੀ ਕਿ ਪੰਜਾਬੀਅਤ ਨਾਲ ਜੁੜੀ ਹੈ, ਅਸੀਂ ਪੰਜਾਬ ਨਾਲ ਜੁੜੀ।
ਬਿਲਕੁਲ, ਪੰਜਾਬ ਕੋਈ ਵੀ ਮੁੱਦਾ ਹੋਵੇ, ਪੰਜਾਬ ਦਾ ਮੁੱਦਾ ਹੈ, ਤੁਸੀਂ ਗੱਲ ਕਰੋ, ਪੰਜਾਬੀ ਦੀ ਗੱਲ ਕਰੋ, ਕਿਉਂ ਨਾ ਤੁਹਾਡੇ ਨਾਲ hindu ਸਮਾਜ ਮੋਢੇ ਨਾਲ ਮੋਢਾ ਲਾ ਖੜਾ ਹੋਵੇਗਾ।
ਨਹੀਂ, ਪਰ ਤੁਹਾਡੇ ਕਈ ਆਗੂਆਂ ਵੱਲੋਂ ਕੁਝ ਬੋਲਿਆ ਜਾਂਦਾ, ਜਦੋਂ ਵੀਡੀਓਜ਼ ਪੈਂਦੀਆਂ ਨੇ ਉਦੋਂ ਬੜਾ ਵਿਰੋਧ ਹੁੰਦਾ ਕਿ ਹਾਂਜੀ ਸਿੱਖਾਂ ਇਹ ਉਹ ਵਗੈਰਾ ਬੋਲਿਆ ਜਾਂਦਾ। ਉਸ ਨੂੰ ਕਿਸ ਤੁਸੀਂ ਤਾਂ ਪੰਜਾਬੀਅਤ ਦੀ ਗੱਲ ਕਰ ਰਹੇ ਹੋ।
ਮੇਰੇ ਵੱਡੇ ਭਰਾ ਵਰਗੇ ਸੰਦੀਪ ਥਾਪਰ ਦੇ ਉੱਤੇ ਕਿਰਪਾਨਾਂ ਨਾਲ ਹਮਲਾ ਕਰ ਕਰਕੇ ਉਹਦੀ ਬਾਹਾਂ ਤੋੜ ਦਿੱਤੀਆਂ ਜਾਂਦੀਆਂ, ਸਿਰ ਪਾੜ ਦਿੱਤਾ ਜਾਂਦਾ, ਉਦੋਂ ਕਿਆ ਕਿਸੇ ਨੇ ਮੇਰਾ ਉਹਦਾ ਹਾਲਚਾਲ ਪੁੱਛਣ ਆਇਆ? ਸੰਦੀਪ ਥਾਪਰ ਦੇ ਹਮਲੇ ਤੋਂ ਬਾਅਦ ਮੇਰੀ ਗੱਲ ਸੁਣ, ਸੰਦੀਪ ਥਾਪਰ ਦੇ ਉੱਤੇ ਕਿਰਪਾਨਾਂ ਦੇ ਨੀਲੇ ਬਾਣੇ ਦੇ ਗੈਂਗ, ਨੀਲੇ ਗੈਂਗ ਨੇ ਜਦੋਂ ਸੰਦੀਪ ਥਾਪਰ ਦੇ ਕਿਰਪਾਨਾਂ ਮਾਰੀਆਂ, ਪੰਜਾਬ ਦਾ ਹਰ hindu ਛੋਟਾ ਵੱਡਾ ਲੀਡਰ ਉਹਦਾ ਹਾਲਚਾਲ ਪੁੱਛਣ ਆਇਆ।
ਨਹੀਂ ਪਰ
ਪਰ ਪਗੜੀਧਾਰੀ ਸਮਾਜ ਦਾ, ਸਿੱਖ ਸਮਾਜ ਦਾ ਇੱਕ ਵੀ ਕੋਈ ਲੀਡਰ ਸੰਦੀਪ ਥਾਪਰ ਦਾ ਹਾਲ ਪੁੱਛਣ ਨਹੀਂ ਆਇਆ। ਏਦਾਂ ਕਿਉਂ?
ਇਹ ਮਤਲਬ ਕਿ ਇੱਕ ਜੇ ਗਲਤ ਹੈ ਕਿ ਸਾਰਾ ਧਰਮ ਗਲਤ ਹੈ?
ਪਹਿਲਾਂ ਮੈਂ ਹੀ ਕਹਿ ਰਿਹਾ, ਏਦਾਂ ਕਿਉਂ? ਏਦਾਂ ਕਿਉਂ, ਦੱਸੋ ਨਾ। ਮੈਂ ਤਾਂ ਤੁਹਾਡਾ ਹਾਲ ਪੁੱਛਣ ਆਵਾਂ, ਤੁਸੀਂ ਮੇਰਾ ਹਾਲ ਚਾਲ ਨਾ ਪੁੱਛੋ।
ਮਤਲਬ Shiv sena ਪੁੱਛਣ ਆਈ ਆ।
ਮੈਂ ਤੁਹਾਡੀ ਸ਼ੁਭ ਕਾਮਨਾ ਦੀ ਪ੍ਰਾਰਥਨਾ ਕਰਾਂ, ਤੁਸੀਂ ਮੇਰੇ ਚੰਗੇ ਭਲੇ ਚੰਗੇ ਹੋਣ ਦੀ ਕਾਮਨਾ ਨਾ ਕਰੋ। ਮੈਂ ਤਾਂ ਪ੍ਰਮਾਤਮਾ ਨੂੰ ਕਹਾਂ ਵੀ ਮੇਰਾ ਯਾਰ ਪਰਮਜੀਤ ਸਿੰਘ ਦੀ ਜ਼ਿੰਦਗੀ ਖੁਸ਼ਹਾਲ ਰੱਖੀ, ਪਰ ਪਰਮਜੀਤ ਤਾਂ ਮੇਰੇ ਲਈ ਦੁਆ ਨਾ ਕਰੇ, ਏਦਾਂ ਕਿਉਂ?
ਮਤਲਬ ਕਿ ਤੁਹਾਡੇ ਵੱਲੋਂ ਤਾਂ ਪਹਿਲ ਕੀਤੀ ਜਾਏਗੀ ਜੇ ਸਿੱਖ ਕਰਨਗੇ ਤਾਂ।
ਮੈਂ ਕੀ ਗੱਲ ਕਹਿ ਰਿਹਾ, ਪਹਿਲ ਕਰਨ ਦੀ ਲੋੜ ਹੁਣ ਤਾਂ ਤੁਹਾਨੂੰ ਪੈਣੀ, ਸਿੱਖ ਸਮਾਜ ਨੂੰ ਪੈਣੀ ਹੈ ਜੀ।
ਤੁਸੀਂ ਨਹੀਂ ਕਰੋਗੇ?
ਮੈਂ ਤਾਂ ਸਾਫ਼ ਸੁਥਰਾ, ਅਸੀਂ ਤਾਂ ਕਹਿ ਰਹੇ ਹਾਂ ਸਰਬੱਤ ਦਾ ਭਲਾ। ਇਹ ਸਨਾਤਨ ਧਰਮ ਦੇ ਲੋਕ ਹੀ ਨੇ ਜੋ ਸਾਰਿਆਂ ਦਾ ਭਲਾ ਮੰਗਦੇ ਨੇ।
ਤੇ ਫਿਰ ਨਹੀਂ ਨਹੀਂ, ਸਿੱਖ ਧਰਮ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ, ਤੇ ਫਿਰ ਤੁਸੀਂ ਕਹਿ ਰਹੇ ਹੋ ਕਿ ਉਹ ਕਿਉਂ ਨਹੀਂ ਪੁੱਛਦੇ, ਅਸੀਂ ਕਿਉਂ ਨਹੀਂ ਪੁੱਛਦੇ?
ਬਿਲਕੁਲ, ਸਾਡੇ ਸਨਾਤਨ ਧਰਮ ਦੇ ਲੋਕ ਵੀ ਸਭ ਦੇ ਹੀ ਭਲੇ ਦੀ ਕਾਮਨਾ ਕਰਦੇ ਨੇ। ਮਾਂ ਦੇ ਪਾਵਨ ਨਰਾਤੇ ਆਉਂਦੇ ਨੇ, ਸਭ ਲੋਕ ਇੱਕੋ ਹੀ ਗੱਲ ਕਰਦੇ ਨੇ, ਮਾਂ ਨੂੰ ਇੱਕੋ ਹੀ ਗੱਲ ਕਹਿੰਦੇ ਵੀ ਸਾਰੇ ਦੇਸ਼ ਭਗਤਾਂ ਦੇ, ਦੇਸ਼ ਪ੍ਰੇਮੀਆਂ ਦੇ, ਧਰਮ ਧਰਮ ਦੇ ਲੋਕਾਂ ਦੇ ਉੱਤੇ ਘਰੇ ਸੁੱਖ ਸਮਰਿੱਧੀ ਲੈ ਕੇ, ਖੁਸ਼ਹਾਲੀ ਲੈ ਕੇ, ਮਾਂ ਆਪਣੀ ਅਪਾਰ ਕਿਰਪਾ ਸਾਡੇ ਦੇਸ਼ ਦੇ ਉੱਪਰ ਬਣਾਈ ਰੱਖੀ। ਇਹ ਕਾਮਨਾ ਸਿਰਫ ਸਨਾਤਨ ਧਰਮ ਦੇ ਲੋਕ ਹੀ ਕਰਦੇ ਨੇ।
ਫਿਲਮਾਂ ਦੀ ਗੱਲ ਕਰ ਲਈਏ ਤੇ ਸਿਆਲਕੋਟ ਦੀ ਗੱਲ ਕਰ ਲਓ, ਕਿਸ ਤਰ੍ਹਾਂ ਦੀਆਂ ਆਉਣ ਲੱਗ ਪਈਆਂ ਨੇ ਕਿ ਵਿਰੋਧ ਕਰਨੇ ਪੈਂਦੇ। ਪਹਿਲਾਂ ਫਿਲਮਾਂ ਆਉਂਦੀਆਂ ਹੀ ਲੋਕੀ ਵੇਖਦੇ, ਤੁਸੀਂ ਵੀ ਵੇਖਣ ਜਾਂਦੇ ਹੋਗੇ ਪਰਿਵਾਰ ਨਾਲ, ਪਰ ਹੁਣ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਲੜਾਈਆਂ ਹੋ ਰਹੀਆਂ ਨੇ, ਵਿਰੋਧ ਹੋ ਰਹੇ ਨੇ, ਵੱਖ-ਵੱਖ ਜਥੇਬੰਦੀਆਂ ਵੱਲੋਂ ਹੋ ਰਹੇ, ਭਾਵੇਂ ਤੁਹਾਡੇ ਵੱਲੋਂ ਹੋ ਰਹੇ, ਭਾਵੇਂ
ਮੇਰਾ ਤਕਲੀਫ ਇੱਕੋ ਹੀ ਆ ਵੀ ਭਾਰਤ ਦੀ ਧਰਤੀ ਉੱਤੇ ਭਾਰਤ ਮੁਰਦਾਬਾਦ ਦੇ ਨਾਅਰੇਬਾਜ਼ੀ ਨਹੀਂ ਹੋਣੀ ਚਾਹੀਦੀ, ਸਿੱਧੀ ਗੱਲ। ਦੂਜੀ ਗੱਲ ਤਕਲੀਫ ਇਹ ਹੈ, ਸੱਚ ਕੀ ਕਹਿੰਦੇ ਫਿਲਮ ਸ਼ਾਹਕੋਟ ਸੱਚੀ ਕਹਾਣੀ ਤੇ ਆਧਾਰਿਤ ਹੈ, ਸੱਚ ਇਹ ਵੀ ਦਿਖਾਉਣਾ ਚਾਹੀਦਾ ਵੀ ਸਾਡੀਆਂ ਕੁੜੀਆਂ ਜਿਹੜੇ ਜ਼ਬਰਦਸਤੀ ਚੱਕ ਕੇ ਧਰਮ ਪਰਿਵਰਤਨ ਕਰਕੇ ਮੁਸਲਮਾਨ ਬਣਾਈਆਂ ਜਾ ਰਹੀਆਂ, ਜ਼ਬਰਦਸਤੀ ਵਿਆਹ ਕਰਾਏ ਜਾ ਰਹੇ ਨੇ, ਉਹਨਾਂ ਉੱਤੇ ਫਿਲਮ ਕਿਉਂ ਨਹੀਂ ਬਣਾਈ ਜਾ ਰਹੀ?
ਤੁਹਾਡੇ ਵੱਲੋਂ ਪਹੁੰਚ ਕੀਤੀ ਗਈ ਫਿਲਮ ਦੇ ਜਿਹੜੇ ਪ੍ਰੋਡਿਊਸਰ ਨੇ ਜਾਂ ਕਿਸੇ ਨਾਲ ਪਹੁੰਚ ਕੀਤੀ ਗਈ?
ਪਿਛਲੇ 10 ਦਿਨ ਤੋਂ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਵਿਰੋਧ ਕਰ ਰਹੇ ਹਾਂ, ਪ੍ਰਦਰਸ਼ਨ ਕਰ ਰਹੇ ਹਾਂ। ਉਹਨਾਂ ਨੂੰ ਵੀ ਪਤਾ ਹੀ ਹੈ ਨਾ ਵੀ ਲੋਕ ਕੀ ਚਾਹ ਰਹੇ ਨੇ, ਵੀ ਲੋਕ ਕੀ ਕਹਿਣਾ ਚਾਹ ਰਹੇ ਨੇ, ਵੀ ਭਾਰਤ ਦੀ ਧਰਤੀ ਦੇ ਉੱਤੇ ਅਸੀਂ ਭਾਰਤ ਵਿਰੋਧੀ ਨਾਅਰੇਬਾਜ਼ੀ ਬਰਦਾਸ਼ਤ ਨਹੀਂ ਕਰਾਂਗੇ।
ਵੈਸੇ ਦੇਖਿਆ ਜਾਵੇ ਫਿਲਮ ਤੇ ਹੁਣ ਪ੍ਰਮੋਸ਼ਨਾਂ ਕਰਦੇ ਆ, ਅਟਾਰੀ ਬਾਰਡਰ ਆਏ ਸੀਗੇ ਕੁਝ ਦਿਨ ਪਹਿਲਾਂ, ਪ੍ਰਮੋਸ਼ਨ ਕਰਦੇ ਨਜ਼ਰ ਆ ਰਹੇ ਨੇ, ਤੇ ਕਿੱਥੋਂ ਤੱਕ ਤੁਹਾਨੂੰ ਕੀ ਲੱਗਦਾ ਤੁਸੀਂ ਰੋਕ ਸਕਦੇ ਹੋ? ਕਿ ਦੇਖਿਆ ਜਾਵੇ ਅੱਜ ਇੱਥੇ ਨਹੀਂ ਹੋਊਗੀ, ਬਾਹਰ ਕਿਤੇ ਨਾ ਕਿਤੇ ਤੇ ਲੱਗੇ
ਬਿਲਕੁਲ, ਵੈਸੇ ਚਲੋ ਪ੍ਰਮੋਸ਼ਨ ਕਰਨ ਆ ਰਹੇ, ਉਹਨੂੰ ਚਾਹੀਦਾ ਹੀ ਬਾਰਡਰ ਪਾਰ ਕਰਕੇ ਉਧਰ ਹੀ ਚਲੇ ਜਾਣਾ ਚਾਹੀਦਾ ਸੀ।
ਚੱਲ ਜਾਣਾ ਚਾਹੀਦਾ।
guru randhawa ਤੇਰੀ ਟੀਮ ਨੂੰ ਜਦੋਂ ਬਾਰਡਰ ਤੇ ਫਿਲਮ ਪ੍ਰਮੋਸ਼ਨ ਲਈ ਆਏ ਹੈ, ਉਹਨਾਂ ਨੂੰ ਨਾਲੋਂ ਨਾਲ ਬਾਰਡਰ ਪਾਰ ਕਰਕੇ Pakistan 'ਚ ਹੀ ਆਪਣਾ ਬੋਰੀਆ ਬਿਸਤਰਾ ਲੈ ਕੇ ਚਲਾ ਜਾਣਾ ਚਾਹੀਦਾ, ਆਪਣਾ ਕਾਰੋਬਾਰ, ਆਪਣਾ ਘਰ-ਬਾਰ ਉੱਥੇ ਹੀ ਲੈ ਜਾਣਾ ਚਾਹੀਦਾ ਸੀਗਾ।
ਤੇ ਜੇ ਤੁਸੀਂ ਹੁੰਦੇ ਤੇ ਛੱਡ ਆਉਣਾ।
ਮੈਂ ਤਾਂ ਕਹਿ ਹੀ ਰਿਹਾ ਜਾਣਾ ਚਾਹੀਦਾ ਉਹਨੂੰ, ਜਿਹਨੂੰ ਜਿਹਨੂੰ Pakistan ਨਾਲ ਪ੍ਰੇਮ ਹੈ, ਜਿਹੜਾ ਕਹਿੰਦਾ ਵੀ Pakistan ਦੇਸ਼ ਬੜਾ ਵਧੀਆ, Pakistan ਕੰਟਰੀ ਬਹੁਤ ਵਧੀਆ, ਉੱਥੇ ਲੋਕ ਬੜੇ ਅੱਛੇ ਆ, ਉਹਨੂੰ Pakistan ਚਲੇ ਜਾਣਾ ਚਾਹੀਦਾ।
ਵੈਸੇ ਇੱਕ ਤੁਸੀਂ ਗੱਲ ਕੀਤੀ
ਖਾਣਾ ਸਾਡੇ ਭਾਰਤ ਦਾ, ਕਮਾਈ ਕਰਨੀ ਇਸ ਭਾਰਤ ਤੋਂ, ਗੁਣਗਾਨ Pakistan ਦੇ। ਰੰਧਾਵਾ ਜੀ ਨੂੰ ਸਿਰਫ ਪੈਸਾ, ਟੀਆਰਪੀ ਚਾਹੀਦਾ। ਐਕਟਰ ਕੱਲੇ guru randhawa ਨੂੰ ਨਹੀਂ, ਜਿਹੜਾ ਮਰਜ਼ੀ ਐਕਟਰ ਹੋਵੇ, ਜਾਂ ਸੰਨੀ ਦਿਓਲ ਹੋਵੇ, ਉਹਨਾਂ ਨੂੰ ਪੈਸਾ, ਟੀਆਰਪੀ ਚਾਹੀਦੀ ਹੈ। ਮੈਂ ਤਾਂ ਗਦਰ ਪਹਿਲੀ ਫਿਲਮ ਆਈ ਗਦਰ, ਸੰਨੀ ਦਿਓਲ ਦੀ ਫਿਲਮ ਆਈ ਗਦਰ, ਮੈਨੂੰ ਫਿਲਮ ਦੇਖ ਕੇ ਲੱਗਿਆ ਵੀ ਸੰਨੀ ਦਿਓਲ ਵਰਗਾ ਦੇਸ਼ ਭਗਤ ਕੋਈ ਨਹੀਂ, ਸੰਨੀ ਦਿਓਲ ਵਰਗਾ ਦੇਸ਼ ਭਗਤ ਕੋਈ ਨਹੀਂ।
ਸੰਨੀ ਦਿਓਲ ਦੀ ਵੀ ਮੈਂ ਅਕਸਰ ਗੱਲ ਕਰਦਾ।
ਪਰ ਜਦੋਂ ਲੋਕਾਂ ਨੇ ਲੱਖਾਂ ਵੋਟਾਂ ਨੂੰ ਪਾ ਕੇ ਨਾ ਲੋਕਾਂ ਨੇ ਸਾਂਸਦ ਬਣਾਇਆ ਗੁਰਦਾਸਪੁਰ ਚੋਂ, ਉਹ ਕਹਿੰਦੇ ਫਿਲਮਾਂ 'ਚ ਹੀ ਨਲਕੇ ਪੱਟੇ ਸੀ, ਤੇਰਾ ਟੂਟੀ ਨਹੀਂ ਲਾ ਪਾਇਆ।
ਵੀ ਸਨੀ ਦਿਓਲ ਨੇ ਫਿਲਮਾਂ 'ਚ ਨਲਕੇ ਪੱਟੇ ਨੇ, ਵੀ ਸਾਡੇ ਗੁਰਦਾਸਪੁਰ ਤੇ ਇੱਕ ਟੂਟੀ ਵੀ ਨਹੀਂ ਲਾ ਪਾਇਆ ਉਹ ਬੰਦਾ।
ਅੱਛਾ, ਨਹੀਂ ਵੈਸੇ ਉਹਨਾਂ ਦੇ ਜਿਹੜੇ ਹੁਣ ਦੂਜੀ ਫਿਲਮ ਆਈ ਆ, ਉਹਨਾਂ ਦਾ ਮੁੰਡਾ ਦਿਖਾਇਆ ਗਿਆ ਵਿੱਚ, ਜਿਹੜਾ ਰੋਲ ਅਦਾ ਕਰ ਰਿਹਾ ਉਹ ਵੀ ਪਿਆਰ ਦਾ ਵਿਖਾ ਰਿਹਾ, ਉਦੋਂ ਤੁਸੀਂ ਵਿਰੋਧ ਨਹੀਂ ਕੀਤਾ?
ਆਪਣੇ ਮੁੰਡੇ ਨੂੰ ਫਿਰ ਮੈਂ ਫਿਰ ਕੀ ਕਹਿ ਰਿਹਾ, ਸਿਰਫ TRP ਪੈਸਾ ਕਮਾ ਲਈ, ਆਪਣੇ ਮੁੰਡੇ ਨੂੰ ਫਿਲਮਾਂ 'ਚ ਲਾਂਚ ਕਰਨ ਲਈ, ਹੋਰ ਕੁਛ ਨਹੀਂ ਹੈ। ਮੈਂ ਫਿਰ ਸਾਫ਼ ਕਹਿ ਰਿਹਾ।
ਅੱਛਾ, ਵੈਸੇ ਦੇਖਿਆ ਜਾਵੇ ਤਾਂ ਹੋਰ ਵੀ ਅਕਸਰ ਹੀ ਜਦੋਂ ਅਸੀਂ ਜਾਂਦੇ ਆ Pakistan, ਕਾਲੀ ਮਾਤਾ ਜੀ ਦਾ ਮੰਦਿਰ ਹੈ ਜਾਂ ਨਨਕਾਣਾ ਸਾਹਿਬ ਜਾਂਦੇ ਨੇ, ਉਦੋਂ ਵੀਜ਼ੇ ਨਹੀਂ ਦਿੱਤੇ ਜਾਂਦੇ, ਬਹੁਤ ਘੱਟ ਲੋਕਾਂ ਨੂੰ ਉੱਥੇ ਦਰਸ਼ਨ ਕਰਨ ਜਾਣ ਤੇ ਉਹਦੇ ਉੱਤੇ ਵੀ ਆਵਾਜ਼ ਚੁੱਕਣੀ ਚਾਹੀਦੀ ਕਿ ਅਸੀਂ ਆਪਣੇ ਧਰਮਾਂ ਤੇ ਦਰਸ਼ਨ ਕਰਨ ਨਹੀਂ ਜਾ ਸਕਦੇ।
ਮੈਂ ਇੱਕ ਗੱਲ ਹੋਰ ਕਹਿਣਾ, ਭਾਰਤ ਸਰਕਾਰ ਦਾ ਇੱਕ ਬੜਾ ਵੱਡਾ ਫੈਸਲਾ, IPL team ਦਾ ਵੀ ਸਾਡੇ ਬੜਾ ਵੱਡਾ ਫੈਸਲਾ ਵੀ Pakistan ਜਦੋਂ IPL ਦੇ ਮੈਚ ਹੁੰਦੇ ਨਾ, ਸ਼੍ਰੀਲੰਕਾ ਹੋਰ ਵਿਦੇਸ਼ੀ ਟੀਮਾਂ ਦਾ ਹਰ ਪਲੇਅਰ ਉੱਥੇ ਖੇਲਦਾ, ਹਰ ਦੇਸ਼ ਦਾ ਪਲੇਅਰ IPL 'ਚ ਸਾਡੇ 'ਚ ਭਾਗ ਲੈਂਦਾ, ਸਿਰਫ Pakistan ਨੂੰ ਛੱਡ ਕੇ। ਬੜਾ ਵਧੀਆ ਫੈਸਲਾ ਲਿੱਤਾ ਵੀ Pakistan ਦਾ ਪਲੇਅਰ ਸਾਡੀ IPL 'ਚ ਕੋਈ ਹਿੱਸਾ ਨਹੀਂ ਲੈ ਪਾਊਗਾ। Pakistan ਦੀ ਬਣਦੀ ਹੁੰਦੀ, ਅਗਰ ਪੰਜਾਬ Pakistan ਦੀ ਸਰਕਾਰ ਦੀ ਨੀਅਤ ਸਹੀ ਹੁੰਦੀ, ਅਗਰ ਜਿਹੜਾ ਆਟਾ ਉੱਥੇ Pakistan 'ਚ 200 ਰੁਪਏ ਕਿਲੋ ਮਿਲਦਾ, ਉੱਥੇ ਵੀ 30 ਰੁਪਏ ਮਿਲਦਾ ਹੁੰਦਾ। ਮਿਲਦਾ ਹੁੰਦਾ ਨਹੀਂ ਮਿਲਦਾ ਹੁੰਦਾ? ਜਿਹੜਾ ਪਿਆਜ਼ ਉੱਥੇ 150 ਰੁਪਏ ਮਿਲਦਾ, ਉੱਥੇ ਵੀ ਪਿਆਜ਼ 20 ਰੁਪਏ ਮਿਲਦਾ ਹੁੰਦਾ ਕਿ ਨਹੀਂ ਹੁੰਦਾ ਹੁੰਦਾ? ਦੱਸੋ।
ਨਹੀਂ, ਉਹੀ ਗੱਲ ਹੈ। ਮੈਂ
ਜਿਹੜਾ ਚਾਵਲ ਉੱਥੇ 100 ਰੁਪਏ ਮਿਲਦਾ ਹੈ, ਜਿਹੜਾ ਉਹ 20 ਰੁਪਏ ਮਿਲਦਾ ਹੁੰਦਾ ਕਿ ਨਹੀਂ ਮਿਲਦਾ ਹੁੰਦਾ?
ਮਤਲਬ ਕਿ Pakistan ਦੇ ਨਾਂ ਤੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਫਿਲਮਾਂ ਤਾਂ ਬੰਦ ਹੀ ਕਰ ਦੇਣ।
ਜਿਹੜਾ ਪੈਟਰੋਲ ਉੱਥੇ 225 ਰੁਪਏ ਮਿਲਦਾ, ਉਹ ਪੈਟਰੋਲ ਤੇ 100 ਰੁਪਏ ਮਿਲਦਾ ਹੁੰਦਾ ਕਿ ਨਹੀਂ ਮਿਲਦਾ ਹੁੰਦਾ? ਅਗਰ ਭਾਰਤ ਨਾਲ ਬਣੀ ਹੁੰਦੀ, ਅਗਰ ਭਾਰਤ ਨਾਲ ਬਣੀ ਹੁੰਦੀ, ਜਿਹੜਾ ਪੈਟਰੋਲ, ਜਿਹੜਾ ਉੱਥੇ ਕਣਕ ਆਟਾ 200 ਰੁਪਏ ਕਿਲੋ ਮਿਲਦਾ, ਉਹ 30 ਰੁਪਏ ਮਿਲਦਾ ਹੁੰਦਾ ਨਹੀਂ ਮਿਲਦਾ?
ਕਾਰਨ ਕੀ ਮੰਨਦੇ ਹੋ, ਕਿਉਂ ਨਹੀਂ ਬੰਦ? ਕਾਰਨ ਕੀ ਮੰਨਦੇ ਹੋ? ਪਹਿਲਾਂ ਤਾਂ ਇਕੱਠੇ ਹੀ ਸੀਗੇ।
ਸਿਰਫ ਦੇਸ਼ 'ਚ, ਸਾਡੇ ਭਾਰਤ 'ਚ ਬੰਬ ਵਿਸਫੋਟ ਕੌਣ ਕਰਾ ਰਿਹਾ? ਭਾਰਤ 'ਚ ਬੰਬ ਵਿਸਫੋਟ ਕੌਣ ਕਰਾ ਰਿਹਾ?
ਕਰਾ
Pakistan. ਪੰਜਾਬ 'ਚ ਆਤੰਕਵਾਦ ਦੇਣ ਕਿਹਦੀ ਹੈ?
Pakistan ਕਰਾ ਰਹੇ, Pakistan ਦੇ।
Pakistan. ਪੰਜਾਬ ਜਿਹੜੇ ਹਿੰਦੂਆਂ ਸਿੱਖਾਂ ਦੇ ਮੁੰਡੇ ਮਾਰੇ, ਉਹ ਦੇਣ ਕਿਹਦੀ ਹੈ? Pakistan. ਫਿਰ ਅਸੀਂ ਕਹੀਏ ਵੀ Pakistan ਬਹੁਤ ਵਧੀਆ, Pakistan ਦੇ ਲੋਕ ਬੜੇ ਅੱਛੇ ਨੇ।
ਪਰ ਕਮੀ ਕਿੱਥੇ ਦੇਖਦੇ ਹੋ? ਪਹਿਲਾਂ ਤਾਂ ਇਕੱਠੇ ਹੀ ਸੀਗੇ, ਬਾਅਦ ਚ ਵੀ ਵੱਖ ਹੋਏ, ਕਮੀ ਕਿੱਥੇ ਵੇਖਦੇ ਹੋ? ਕੀ ਕਮੀ ਰਹਿ ਗਈ ਹੈ ਕਿ ਹੁਣ ਇੰਨੀ ਇਕੱਠੇ ਹੀ ਨਹੀਂ ਹੋ ਪਾ ਰਹੇ?
ਦੇਸ਼ ਦੀ ਤੁਸੀਂ ਗੱਲ ਸਮਝੋ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਦੇਸ਼ ਦਾ ਬਟਵਾਰਾ ਹੋਇਆ, Pakistan ਮੁਸਲਮਾਨ ਸਮਾਜ ਨੂੰ Pakistan ਦਿੱਤਾ ਜਾਂਦਾ, hindu ਸਮਾਜ ਸਨਾਤਨ ਧਰਮ ਦੇ ਲੋਕਾਂ ਨੂੰ ਹਿੰਦੁਸਤਾਨ ਦੇ ਦਿੱਤਾ ਜਾਂਦਾ। ਜਿੰਨੇ ਮੁਸਲਮਾਨ ਆਜ਼ਾਦੀ ਤੋਂ ਬਾਅਦ ਭਾਰਤ 'ਚ ਰਹਿ ਗਏ ਨੇ, ਅਗਰ ਉਹਨਾਂ ਦੀ ਆਬਾਦੀ 1 ਲੱਖ ਸੀ, ਅੱਜ ਇੱਥੇ 10 ਲੱਖ ਹੋਊਗੀ। ਅਗਰ Pakistan ਦੇ ਵਿੱਚ 10 ਲੱਖ ਸੀ, ਉੱਥੇ 25,000 ਰਹਿ ਗਈ ਹੋਊਗੀ। ਏਦਾਂ ਕਿਉਂ? ਕਿੱਥੇ ਗਏ ਉਹ ਲੋਕ ਬਾਕੀ? ਸਵਾਲ ਹੈ, ਜਦੋਂ ਆਜ਼ਾਦੀ ਹੋਈ ਸੀ ਤੇ ਆਜ਼ਾਦ ਹੋਇਆ ਸੀ, Pakistan ਦੇ ਵਿੱਚ 15% ਆਬਾਦੀ ਸੀ ਹਿੰਦੂਆਂ ਸਿੱਖਾਂ ਪਰਿਵਾਰਾਂ ਦੀਆਂ, ਉਹ 13% ਆਬਾਦੀ ਕਿੱਥੇ ਗਈ ਸਾਡੀ? ਅੱਜ 2% ਆਬਾਦੀ Pakistan 'ਚ ਰਹਿ ਗਈ ਹੈ, ਬਾਕੀ ਸਾਡੇ ਪਰਿਵਾਰ ਕਿੱਥੇ ਗਏ? ਉਹਨਾਂ ਦੇ ਫਿਲਮ ਕਿਉਂ ਨਹੀਂ ਬਣਾਈ ਜਾਂਦੀ?
ਮਤਲਬ ਕਿ ਤੁਸੀਂ ਵੀ ਚਾਹੁੰਦੇ ਹੋ ਕਿ ਅਕਸਰ ਇਹ ਜਿਹੇ ਮੁੱਦੇ
Pakistan 'ਚ ਗੁਰਦੁਆਰੇ ਤੋੜੇ ਜਾਂਦੇ ਨੇ, ਮੰਦਿਰ ਤੋੜੇ ਜਾਂਦੇ ਨੇ,
ਤੋੜੇ ਜਾਂਦੇ, ਉਹੀ ਗੱਲ ਹੈ ਕਿ ਉਹਦੇ ਉੱਤੇ ਕਿਉਂ ਨਹੀਂ ਫਿਲਮਾਂ ਤੁਸੀਂ?
ਉਦੋਂ ਕਿਉਂ ਨਹੀਂ ਫਿਲਮ ਬਣਾਉਂਦਾ? guru randhawa ਨੂੰ ਪਤਾ ਵੀ ਉੱਥੇ ਫਿਲਮ ਬੈਨ ਕਰ ਦਿੱਤੀ ਜਾਣੀ, ਤਾਂ ਕਰਕੇ ਕਿ ਜਿਹੜਾ ਪੈਸਾ ਮੈਨੂੰ Pakistan 'ਚੋਂ ਕਮਾ ਕੇ ਆਣਾ ਵਾ, ਉਹ ਫਿਲਮ
ਮਤਲਬ ਕਿ ਮੇਨ ਗੱਲ ਹੈ ਕਿ Pakistan ਤੋਂ ਪੈਸਾ ਕਮਾਉਣਾ ਚਾਹੁੰਦੇ।
ਸਿਰਫ ਸਾਰੇ ਪਾਸੋਂ ਪੰਜਾਬ 'ਚ ਵੀ ਹਿੰਦੁਸਤਾਨ ਦੇ ਲੋਕਾਂ ਨੂੰ ਵੀ ਬੇਵਕੂਫ ਬਣਾ ਕੇ ਫਿਲਮ ਪੈਸਾ ਕਮਾਉਣਾ ਚਾਹੁੰਦੇ।
ਤੁਹਾਡੇ ਵੱਲੋਂ ਕਿੱਥੋਂ ਤੱਕ ਵਿਰੋਧ ਕੀਤਾ ਜਾਏ? ਕਿਉਂਕਿ ਫਿਲਮ ਦੀ ਗੱਲ ਕਰਦੇ ਹਾਂ ਆਪਾਂ, ਤੁਸੀਂ ਕਹਿ ਰਹੇ ਹੋ ਕਿ ਫਿਲਮ ਨੂੰ ਅਸੀਂ ਨਹੀਂ ਲੱਗਣ ਦੇਵਾਂਗੇ, ਕਿੱਥੋਂ ਤੱਕ? ਕਿਉਂਕਿ ਬਾਹਰ ਵੀ ਲੱਗ ਸਕਦੀ ਹੈ, ਇੱਥੋਂ ਤੋਂ ਹੀ ਰੋਕ।
ਬਿਲਕੁਲ 4 ਅਕਤੂਬਰ ਤੋਂ ਬਾਅਦ ਫਿਲਮ ਦੇ ਥੀਏਟਰਾਂ ਦੇ ਅੰਦਰ ਵੜ ਕੇ ਵਿਰੋਧ ਕੀਤਾ ਜਾਏਗਾ।
ਕਿੱਥੋਂ ਤੱਕ ਕੀਤਾ ਜਾਏਗਾ?
ਬਿਲਕੁਲ ਥੀਏਟਰਾਂ ਦੇ ਅੰਦਰ ਵੜ ਕੇ ਵਿਰੋਧ ਕਰਕੇ ਫਿਲਮ ਬੰਦ ਕਰਾਈ ਪੰਜਾਬ ਦੇ ਵਿੱਚ।
ਪੰਜਾਬ ਤੱਕ ਹੀ ਕਿ ਪੰਜਾਬ ਤੋਂ ਬਾਹਰ? ਪੰਜਾਬ ਦੇ ਵਿੱਚ।
ਬਿਲਕੁਲ।
ਤੇ ਇੱਕ ਤੁਸੀਂ ਜਿਹੜੀ ਗੱਲ ਕੀਤੀ ਸੀ ਕਿ ਅਸੀਂ ਸਿੱਖਾਂ ਦੇ ਨਾਲ ਖੜੇ ਆ ਜਾਂ ਕਿਸ ਤਰ੍ਹਾਂ ਵੀ ਆ, ਅਸੀਂ ਇਕੱਠੇ ਆ, ਇਹ ਗੱਲ ਤੁਹਾਡੇ ਵੱਲੋਂ ਪੂਰੀ ਮਨ ਕਹੀ ਜਾ ਰਹੀ ਹੈ ਕਿ ਅਸੀਂ ਸਿੱਖਾਂ ਦੇ ਨਾਲ ਖਲੋਤੇ ਆ, ਅਗਰ ਕੋਈ ਵਿਰੋਧ ਕਰਦਾ ਵਾ ਉਹਨਾਂ ਦੇ ਨਾਲ ਅਸੀਂ ਨਾਲ ਖੜੇ ਆ। ਮੰਨਦੇ ਇਸ ਗੱਲ ਨੂੰ? ਤੁਸੀਂ ਕਿਹਾ ਸੀ ਕਿ ਅਸੀਂ ਨਾਲ ਆ, ਅਸੀਂ ਭਰਾ ਆ ਇਕੱਠੇ।
ਪੰਜਾਬ ਦੇ ਲੋਕ ਇੱਕ ਗੱਲ ਸਾਫ਼, ਪੰਜਾਬ ਦੇ ਲੋਕ ਕਹਿੰਦੇ ਨੇ ਅਸੀਂ ਪ੍ਰਭੂ ਸ਼੍ਰੀ ਰਾਮ ਜੀ ਵਾਲਾ ਰਾਜ ਚਾਹੁੰਦੇ ਹਾਂ, ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਚਾਹੁੰਦੇ ਹਾਂ, ਜਿੱਥੇ ਨਾ ਕੋਈ ਡਰ, ਜਿੱਥੇ ਨਾ ਕੋਈ ਭੈ।
ਤੇ ਪੰਜਾਬ ਦੀ ਗੱਲ ਜੀ, ਸਿੰਘ
ਬਿਲਕੁਲ ਸਾਫ਼ ਲੋਕ ਕਹਿੰਦੇ ਨੇ, ਪੰਜਾਬ ਦੇ ਲੋਕ ਤਾਂ ਸਿਰਫ ਇਹ ਚਾਹੁੰਦੇ ਨੇ।
Shiv sena ਵੀ ਪਏ ਸੀ।
ਬਿਲਕੁਲ ਸਾਫ਼ ਸਿੱਧੀ ਸਭ ਪੰਜਾਬ 'ਚ, ਅਸੀਂ ਪੰਜਾਬ 'ਚ ਹੀ ਜਾਂਦੇ ਹਾਂ। ਮੈਂ ਲੁਧਿਆਣੇ ਦਾ ਰਹਿਣ ਵਾਲਾ, ਭਾਈ ਸਾਹਿਬ ਅੰਮ੍ਰਿਤਸਰ ਤੋਂ ਰਹਿਣ ਵਾਲੇ ਨੇ, ਜਲੰਧਰ ਤੋਂ ਰਹਿਣ ਵਾਲੇ ਨੇ। ਪੰਜਾਬ ਦਾ ਹਰ ਵਿਅਕਤੀ ਚਾਹੁੰਦਾ ਵੀ ਸਾਨੂੰ ਪ੍ਰਭੂ ਸ਼੍ਰੀ ਰਾਮ ਜੀ ਦਾ ਰਾਜ ਮਿਲੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਮਿਲੇ, ਜਿੱਥੇ ਨਾ ਕੋਈ ਡਰ ਹੋਵੇ, ਜਿੱਥੇ ਨਾ ਕੋਈ ਭੈ ਹੋਵੇ, ਜਿੱਥੇ ਨਾ ਕੋਈ ਭ੍ਰਿਸ਼ਟਾਚਾਰ ਹੋਵੇ, ਜਿੱਥੇ ਨਾ ਕੋਈ ਗੈਂਗਸਟਰ ਹੋਵੇ, ਜਿੱਥੇ ਨਾ ਕੋਈ ਅੱਤਵਾਦ ਹੋਵੇ।
ਜੀ ਧੰਨਵਾਦ। ਤਾਂ ਜਿਸ ਤਰ੍ਹਾਂ ਕਿ ਅਸੀਂ ਗੱਲਬਾਤ ਕੀਤੀ ਰਾਜੀਵ ਟੰਡਨ ਜੀ ਨਾਲ, ਤੇ ਗੱਲ ਕੀਤੀ ਗਈ ਹੈ ਸਿਆਲਕੋਟ ਦੇ ਵਿੱਚ ਜੋ ਦੇਖਿਆ ਜਾ ਰਿਹਾ ਵਾ ਕਿ ਵਿਰੋਧ ਕੀਤਾ ਜਾ ਰਿਹਾ, ਕਿ ਇਹਨਾਂ ਵੱਲੋਂ ਕਹਿਣਾ ਹੈ ਕਿ ਅਗਰ ਇਹ ਫਿਲਮ ਲੱਗੇਗੀ ਤੇ ਅਸੀਂ ਉਸ ਦਾ ਵਿਰੋਧ ਕਰਾਂਗੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਤੇ ਇਹ ਫਿਲਮ ਕਿੱਥੇ ਲੱਗਦੀ ਹੈ ਤੇ ਕਿੱਥੋਂ ਤੱਕ ਇਸ ਦਾ ਵਿਰੋਧ ਜਾਏਗਾ। ਮੈਨੂੰ ਦਿਓ ਇਜਾਜ਼ਤ, ਮੈਂ ਸਿਰਫ ਕਵਲ the city headline Amritsar.